ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਕਰਵਾਉਣੀ ਆ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸੱਤ ਬਹਿੜਾਂ, ਸੱਤੇ ਦੇ ਸੱਤੇ ਫੋਰ ਸੇਲ ਨੇ ਤੇ ਸੱਤ ਆ ਰਹੀਆਂ ਨੇ ਸ਼ਾਮੀ। ਠੀਕ ਹੈ, ਵਪਾਰ ਦਾ ਕੰਮ ਹੈ, ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਵੀਰ ਜੀ ਸਤਿ ਸ਼੍ਰੀ ਅਕਾਲ, ਨਾਮ ਐਡਰੈਸ ਦੱਸ ਦਿਓ ਜੀ ਆਪਣਾ ਇੱਕ ਵਾਰ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਠੀਕ
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਸਕਰੀਨ ਦੇ ਉੱਤੇ ਵੀ ਨੰਬਰ ਚੱਲ ਰਿਹਾ ਹੋਵੇ। ਜਿਹੜਾ ਆਪਾਂ ਪਹਿਲੇ ਨੰਬਰ ਤੇ ਬੈਠ ਦੇਖ ਰਹੇ ਹਾਂ ਜੀ, ਇਹ ਕਿਵੇਂ ਸੂਏ ਸੂਈ ਹੈ?
ਬੜਾ ਬਾਈ ਆਪਣੇ ਕੋਲ ਇਸ ਟਾਈਮ ਦੀਆਂ ਮੌਜੂਦਾ ਸੱਤ ਨੇਗੀਆਂ ਤੇ ਅੱਠ ਕ ਵੜਾ ਆਪਣੇ ਕੋਲੇ ਆਉਣਗੇ ਚਾਰ ਕੁ ਵਜੇ ਸ਼ਾਮ ਨੂੰ।
ਠੀਕ ਹੈ ਜੀ,
ਉਹ ਸਾਰੀਆਂ ਹਾਈ ਮਿਲਕ ਵਾਲੀਆਂ ਨੇਗੀਆਂ। ਉਹ ਮੰਨ ਕੇ ਤੀਹ ਕਿਲੋ ਤੋਂ ਲੈ ਕੇ ਪੰਜਾਹ ਕਿਲੋ ਤੱਕ ਦੀਆਂ ਵੜਾਂ ਨਹੀਂ ਆਪਣੇ ਕੋਲੇ।
ਠੀਕ ਹੈ, ਠੀਕ ਹੈ ਜੀ,
ਜੇ ਆਪਾਂ ਐਵਰੇਜ ਦੁੱਧ ਦੀ ਲਈਏ, ਵੀਹ ਕਿਲੋ ਤੋਂ ਲੈ ਕੇ ਪੰਜਾਹ ਕਿਲੋ ਤੱਕ ਦੀਆਂ ਵੜਾਂ ਇਸ ਟਾਈਮ ਹੈਗੀਆਂ ਬਈ ਆਪਣੇ ਕੋਲੇ, ਪੰਜਾਹ ਕਿਲੋ ਤੱਕ ਦੀਆਂ ਵੜਾਂ ਨੇਗੀਆਂ।
ਠੀਕ ਹੈ, ਵੀਹ ਤੋਂ ਲੈ ਕੇ ਪੰਜਾਹ ਦੇ। ਠੀਕ ਹੈ ਜੀ, ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖ ਰਹੇ ਹਾਂ ਜੀ।
ਪਹਿਲੇ ਨੰਬਰ ਤੇ ਵੀਰੇ ਦੋ ਦੰਦ ਹੈਗੀ, ਚੌਕ ਦੇ ਚੱਕਦੀ ਹੈ, ਪਹਿਲਣ ਹੈਗੀ, ਫਸਟ ਟਾਈਮਰ ਹੈਗੀ।
ਅੱਛਾ ਠੀਕ ਹੈ ਜੀ, ਸੀਮਨ ਵਗੈਰਾ ਦਾ ਪਤਾ ਜੀ?
ਹਾਂ, ਸੀਮਨ ਬਈ ਐ ਮੰਨ ਕੇ ਚੱਲ ਵੀ ਸਰਕਾਰੀ ਸੀਮਨ ਲੱਗੇ ਹੋਏ ਨੇ ਦੋਨਾਂ ਬੈੜਾਂ ਨੂੰ, ਆਮ ਘਰੋਂ ਲਈਆਂ ਵੀ ਨੇ ਆਪਾਂ ਦੋਨੇ ਬੈੜਾਂ ਇਹ, ਤੇ ਵਧੀਆ ਸੀਮਨ ਲੱਗੇ ਹੋਏ ਨੇ ਇਹਨਾਂ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਤੋਰਿਓ ਬਾਹਰ। ਸੋ ਦੋਸਤੋ ਤੁਸੀਂ ਦੇਖ ਸਕਦੇ ਹੋ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਆ। ਮਿਲਕ ਵੇਨਸ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਇਹ ਰਾਜੀ ਸਮੀ ਪੜੀ ਵੀ ਆ। ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਹੈ। ਤੁਹਾਨੂੰ ਨੇੜੇ ਤੋਂ ਚੈੱਕ ਕਰੋ।
ਐ ਨਹੀਂ ਹੈਗਾ ਬਾਈ ਕੋਈ ਨੇੜੇ ਆ ਕੇ ਕਹਿੰਦੇ ਵੀਰੇ ਛੋਟੀਆਂ ਨੇ, ਠੀਕ ਹੈ ਨਾ, ਵਧੀਆ ਸਾਈਜ਼ ਵਾਲੀਆਂ ਬੈੜਾਂ ਨੇਗੀਆਂ।
ਹਾਂਜੀ ਹਾਂਜੀ,
ਤੇ ਨਾਰਮਲੀ ਐ ਮੰਨ ਕੇ ਚੱਲ ਵੀ ਤੀਹ ਕਿਲੋ ਤੀਹ ਤੀਹ ਕਿਲੋ ਦੁੱਧ ਬੈੜਾਂ ਦੇਣੀ ਆ ਬੈੜਾਂ, ਦੋਨੇ ਫਸਟ ਟਾਈਮਰ ਨੇਗੀਆਂ।
ਇਹ ਫਸਟ ਟਾਈਮ ਹੈ ਜੀ, ਤੁਸੀਂ ਦੇਖ ਸਕਦੇ ਹੋ।
ਆਰਡਰ ਰੋਡ ਦੀ ਕੁਆਲਿਟੀ ਬਾਈ ਚੈੱਕ ਕਰਾ ਦਿਓ, ਐਨ ਚਾਰੇ ਥਣ ਨਿਖੜਵੇਂ ਨੇਗੇ, ਪੀੜੀਆਂ ਦੇ ਪਾਵੇ ਵਾਂਗੂ ਲੱਗੇ ਹੋਏ ਨੇ, ਕੋਈ ਐ ਨਹੀਂ ਹੈਗਾ ਵੀ ਇਕੱਠੇ ਰੁਲਵੇਂ ਨੇਗੇ।
ਨਿਖੜਵੇਂ ਥਾਂ ਲੱਗੇ,
ਫਿਕਸ ਲਏ ਵੀ ਦੀਆਂ ਸਾਰੀਆਂ ਵੜਾਂ ਮੰਨ ਕੇ ਚੱਲ ਆਪਣੇ ਕੋਲ। ਇਹ ਵੀ ਫਸਟ ਟਾਈਮਰ ਹੈਗੀ ਤੇ ਇਹਦੇ ਮੰਨ ਕੇ ਚੱਲ ਇੱਕ ਹਫਤਾ ਪੈਂਡਿੰਗ ਪਿਆ ਬੈਠ ਦਾ।
ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ,
ਇਹ ਵੀ ਦੁੱਗ ਦੇ ਹੋ ਕੇ ਚੌਕ ਦੇ ਚੱਕਦੀ ਆ ਦੰਦ।
ਠੀਕ ਹੈ ਜੀ। ਇਹਦੇ ਦਿਨ ਕਿੰਨੇ ਬਾਕੀ ਨੇ ਜਿਹੜੇ ਆਪਾਂ ਪਹਿਲੇ ਦੇ?
ਇਹ ਇੱਕ ਹਫ਼- ਉਹਦੇ ਬਾਈ ਦੋ ਤਿੰਨ ਕੁ ਦਿਨ ਉਹ ਤਿਆਰ ਪਰ ਤਿਆਰ, ਉਹ ਰਾਤ ਨੂੰ ਸੂਪ ਜਾਂ ਦੋ ਦਿਨ ਕੱਢ ਵੀ ਸਕਦੀ ਹੈਗੀ, ਉਹ ਤਿਆਰ ਪਰ ਤਿਆਰ ਹੈ।
ਠੀਕ ਹੈ ਜੀ,
ਇਹਦੇ ਇੱਕ ਹਫਤਾ ਪੈਂਡਿੰਗ ਪਿਆ ਬੱਸੀ ਦਾ।
ਠੀਕ ਹੈ ਜੀ, ਇਹ ਤੋਰੇ ਬਾਹਰ।
ਹਾਂ,
ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ।
ਤੇ ਐ ਮੰਨ ਕੇ ਚੱਲ ਵੀ ਕੋਈ ਵੀ ਵੀਰ ਸੌਦਾ ਕਰਦਾ ਨਾ ਆਨਲਾਈਨ, ਆਪਾਂ ਨੂੰ ਦੋਨੇ ਬੈੜਾਂ ਇਕੱਠੀਆਂ ਦਾ, ਕੋਈ ਛੋਟੀਆਂ ਮੰਨ ਕੇ ਨਾ ਲਵੇ ਵੀ ਛੋਟੀਆਂ ਨੇ ਬੈੜਾਂ ਜਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋ। ਹਾਂਜੀ ਹਾਂਜੀ,
ਹਾਂ, ਵਧੀਆ ਸਾਈਜ਼ ਨੇ ਬੈੜਾਂ ਦੇ, ਵੱਡੀਆਂ ਨਹੀਂ ਆ।
ਫਿਟਿੰਗ ਵਾਲੇ ਲੇਵਲ ਦੇ ਵਿੱਚ ਆ ਕੇ ਤੁਸੀਂ ਦੇਖ ਸਕਦੇ ਹੋ, ਨਿਖੜਵੇਂ ਥਣ ਲੱਗੇ ਹੋਏ ਨੇ।
ਤੀਹ ਤੀਹ ਕਿਲੋ ਬਈ ਨਾਰਮਲੀ ਦੁੱਧ ਬੱਸੀਆਂ ਪਾਉਣਗੀਆਂ। ਜੇ ਕਦੇ ਸਰਦੀ ਹੁੰਦੀ ਦੁੱਧ ਪੈਂਤੀ ਪੈਂਤੀ ਤੋਂ ਪਲੱਸ ਹੀ ਦੁੱਧ ਦਿੰਦੀ ਆ, ਕਿਉਂਕਿ ਗਰਮੀ ਹੈਗੀ। ਆਪਾਂ ਤੀਹ ਤੀਹ ਮੰਨ ਕੇ ਆਪਾਂ ਵੜਾ ਦਵਾਂਗੇ, ਕੋਈ ਮਰਜ਼ੀ ਬੰਦਾ ਵੀਰ ਪਰਚੇਜ ਕਰ ਲੈ ਚਾਹੇ।
ਹਾਂਜੀ, ਸੋਹਣੇ ਥਣ ਲੱਗੇ ਹੋਏ ਨੇ ਕਰਮ ਵਾਲੀ ਨੂੰ। ਇਹਦਾ ਮੁੱਲ ਕੀ ਕਰਦੇ ਜੀ ਆਪਾਂ?
ਮੁੱਲ ਬਈ ਜੇ ਕੱਲੀ ਦਾ ਕੱਲੀ ਦਾ ਕਰਾਉਣਾ ਫਿਰ ਤਾਂ ਅਲੱਗ ਹੈਗਾ, ਜੇ ਦੋਨੇ ਬੱਸੀਆਂ ਕੋਈ ਲਊਗਾ ਤੇ ਦੋ ਲੱਖ ਪੈਂਤੀ ਹਜ਼ਾਰ ਦੇ ਦੋਨੇ ਬੱਸੀਆਂ ਦੇ ਦਾਂਗੇ ਆਪਾਂ, ਮਾਂ ਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ, ਅੱਛਾ ਜੀ, ਮਾਨ ਤਾਨ ਹੋ ਜਾਏਗਾ ਜੀ। ਠੀਕ ਹੈ ਜੀ, ਕਿਹੜੇ ਨੰਬਰ ਤੇ ਦੇਖ ਰਹੇ ਹਾਂ ਜੀ?
ਹਾਂ, ਇਹ ਦੂਜਾ ਸੂਆ ਬਾਈ, ਫੁੱਲ ਸਾਈਜ਼ ਆ, ਇਹਦੇ ਵੀਹ ਦਿਨ ਪੈਂਡਿੰਗ ਬਾਕੀ ਪੈਣੇ ਆ ਜੇ ਜੇ ਕੋਈ ਵੀਰ ਸਾਂਭ ਲੂਗਾ ਤੇ ਐ ਮੰਨ ਕੇ ਚੱਲ ਵੀ ਜੱਜਮੈਂਟ ਕਰਾ ਦੇ ਦੂਜੇ ਪਾਸੇ ਬੰਦੇ, ਬਾ ਕੱਲੀ ਧੌਣ ਧੌਣ ਹੀ ਦਿੰਦੀ ਹੈਗੀ, ਫੁੱਲ ਸਾਈਜ਼ ਦੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਪਹਿਲਾਂ ਇੱਥੋਂ ਜੱਜਮੈਂਟ ਚੌੜੀ ਕਰਾ ਦੇ ਵੀ ਕਿੰਨੀ ਹੈ ਬੜ ਚੌੜੀ।
ਇੱਕ ਮਿੰਟ,
ਹਾਏ ਹਾਲੇ ਵਾਲੂਆ ਬਹੁਤ ਬਣਾਉਣਾ, ਉਦੋਂ ਉਹਨੇ ਨੇ ਚੌਂਤੀ ਪੈਂਤੀ ਕਿਲੋ ਦਿੱਤਾ ਪਿਆ ਨੇ।
ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਇਸ ਵਾਰ ਉਮੀਦ ਜਾਣੀ।
ਹਾਂ, ਇਹ ਉਮੀਦ ਆਪਾਂ ਨੂੰ ਚਾਲੀ ਕਿਲੋ ਦੇ ਵੀ ਆਈ, ਪੈਂਤੀ ਤੋਂ ਪਲੱਸ ਹੀ ਮੰਨ ਕੇ ਲਵੇ, ਕਿਉਂਕਿ ਗਰਮੀ ਹੈ ਬਾਈ।
ਹਾਂਜੀ, ਕੱਦ ਕਾਠ ਤੁਸੀਂ ਦੇਖ ਸਕਦੇ ਹੋ।
ਜੇ ਕੀਮਤ ਦੀ ਗੱਲ ਕਰੀਏ, ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇਣੀ ਹੋਈ ਹੈਗੀ, ਇੱਕ ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇਣੀ ਹੋਈ ਹੈਗੀ।
ਸਿਰਫ ਇੱਕ ਲੱਖ ਤੇ ਵੀਹ ਹਜ਼ਾਰ ਦੀ।
ਕੋਈ ਵੀਰ ਸਾਂਭ ਕੇ ਵੀ ਵੇਚ ਸਕਦਾ ਹੈਗਾ, ਉਤਨੀ ਵਧੀਆ ਵਿਕਰੀ ਵਧੀਆ ਵਾ ਮੰਨ ਕੇ ਚੱਲ ਵੀ ਆਓ ਕਰੂਗੀ।
ਠੀਕ, ਹਾਂਜੀ, ਕੱਦ ਕਾਠ ਬਹੁਤ ਆ ਬੈੜ ਦਾ।
ਫੁੱਲ ਹੈ ਵੀਰੇ, ਫੁੱਲ ਸਾਈਜ਼ ਆ।
ਠੀਕ ਹੈ ਜੀ। ਜਿਹੜੀ ਆਪਾਂ ਚੌਥੇ ਨੰਬਰ ਤੇ ਦੇਖ ਰਹੇ ਹਾਂ।
ਚੌਥੇ ਨੰਬਰ ਤੇ ਬਈ ਦੂਜਾ ਸੂਆ ਸੂੰਦੀ ਹੈਗੀ, ਇਹਦੀ ਅਮਨ ਦੇ ਸੱਤ ਅੱਠ ਦਿਨ ਪੈਂਡਿੰਗ ਪੈਣਗੇ।
ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਨੇ ਇਕੱਤੀ ਬੱਤੀ ਕਿਲੋ ਪਲੂਣ ਦੁੱਧ ਦਿੱਤਾ ਹੋਇਆ ਇਹਦਾ, ਐ ਤਾਂ ਪੈਂਤੀ ਕਿਲੋ ਦਊਗੀ ਬਾਈ ਆਰਾਮ ਨਾਲ ਹੀ।
ਠੀਕ ਹੈ ਜੀ। ਸੋ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਲੇਵਾ ਇੱਕ ਨੰਬਰ।
ਇਧਰਲੇ ਪਾਸੋਂ ਨਾੜਾਂ ਦਿਖਾ ਦੇ, ਨਸਾਂ ਦਿਖਾ ਦੇ ਵੀਰੇ।
ਮਿਲਕ ਵੇਨਸ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਐਨ ਇੱਕ ਨੰਬਰ।
ਐ ਮੰਨ ਕੇ ਵੀ ਕੋਈ ਵੀ ਬੈੜ ਛੋਟੀ ਹੋਊਗੀ, ਫੁੱਲ ਬਾਡੀ weight ਦੀਆਂ ਨਹੀਂ ਆ। ਕੋਈ ਬੰਦਾ ਐ ਕਹਿੰਦੇ ਵੀ ਕੋਈ ਲੱਸੀ ਲਾਮੀਆਂ ਹਨਾ, ਫੁੱਲ ਸਾਈਜ਼ ਦੀਆਂ ਵੜਾ ਨਹੀਂ ਆ।
ਹਾਂਜੀ ਹਾਂਜੀ।
ਫੇਸ ਫੂਸ ਕੁਆਲਿਟੀ ਚੈੱਕ ਕਰਾ ਦੇ ਬਾਈ।
ਸੋ ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਐਨ ਇੱਕ ਨੰਬਰ ਲੱਗੀ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੌਪ ਦੇ ਨਗੀਨੇ ਦਿਖਾਉਣ ਜਾ ਰਹੇ ਜਮਾ ਟੌਪ ਦੇ। ਸੋ ਦੇਖ ਸਕਦੇ ਹੋ ਤੁਸੀਂ, ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਵੇਨਸ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਦਿਨ ਕਿੰਨੇ ਕੁ ਬਾਕੀ?
ਅੱਠ ਕੁ ਦਿਨ ਬਾਕੀ ਨੇ ਵੀਰੇ, ਤੇ ਐ ਮੰਨ ਕੇ ਦੁੱਧ ਪੈਂਤੀ ਕਿਲੋ ਬੜਾ ਖਰਾ ਦੁੱਧ ਬੈਠ ਨੇ ਪਾਉਣਾਗਾ, ਤੇ ਇਕੱਤੀ ਬੱਤੀ ਕਿਲੋ ਦਿੱਤਾ ਹੋਇਆ ਪਹਿਲਾਂ ਨੇ।
ਠੀਕ ਹੈ ਜੀ। ਹਾਂਜੀ ਹਾਂਜੀ,
ਹੱਥੀ ਚਵਾਈ ਵਾਲਾ ਥਾਣਾ ਦੇ, ਐ ਨਹੀਂ ਹੈਗਾ ਕੋਈ ਉਹ ਹੈਗਾ, ਹੱਥੀ ਚਵਾਈ ਵਾਲਾ ਥਾਣਾ ਨਹੀਂ ਜੀ।
ਠੀਕ ਹੈ। ਇਹਦਾ ਮੁੱਲ ਕੀ ਕਰਦੇ ਹਾਂ ਆਪਾਂ?
ਮੁੱਲ ਬਾਈ ਕੋ ਮਰਜ਼ੀ ਕਰਾ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੜ ਦੇਣੀ ਹੋਈ ਹੈਗੀ।
ਇੱਕ ਲੱਖ ਪੰਦਰਾਂ।
ਨਹੀਂ ਲੋਕ ਤਾਂ ਮੰਨ ਕੇ ਚੱਲ ਵੀ ਡੇਢ ਡੇਢ ਇੱਕ ਸੱਤਰ ਸੱਤਰ ਮੰਗੀਆਂ ਦੇ ਇਦਾਂ ਦੀ ਵਸੀਆਂ ਦੇ, ਆਪਾਂ ਮੁੱਲ ਵਾੜੀ ਨਹੀਂ ਕਰਨੀ, ਇਹ ਬਸ ਦੇਣ ਦੇਣ ਵਾਲੀ ਕੰਮ ਆ ਬਾਈ, ਦੇ ਹਿਸਾਬ ਨਾਲ ਮਾਹੌਲ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਜਿਹੜੀ ਆਪਾਂ ਦੇਖ ਰਹੇ ਹਾਂ ਜੀ,
ਇਹ ਵੀ ਬਾਈ ਦੂਜਾ ਸੂਆ ਗਈ, ਮੜੀ ਮਿਲਕ ਵੇਨ ਦਿਖਾ ਦੀ ਇਹਦੀ ਵੀ।
ਠੀਕ ਹੈ ਜੀ,
ਆਰਡਰ ਦੇ ਨਸਾਂ ਨੁਸਾਂ ਬਹੁਤ ਟੌਪ ਦੀਆਂ ਨੇ ਬਾਈ,
ਮਿਲਕ ਵੇਨ ਤੁਸੀਂ ਚੈੱਕ ਕਰ ਸਕਦੇ ਹੋ। ਸੋਹਣਾ ਕਰਮ ਵਾਲੀ ਨੂੰ ਥਣ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ, ਸਾਰੇ ਹੱਥੀ ਚਵਾਈ
ਸਾਰੇ ਹੱਥੀ ਚਵਾਈ ਵਾਲੇ ਨਹੀਂ ਆ, ਕੋਈ ਐ ਨਹੀਂ ਹੈਗਾ ਮਸ਼ੀਨੀ ਵਾਲੀ ਆ, ਇਹ ਸਾਰੇ ਹੱਥੀ ਚਵਾਈ ਵਾਲੇ ਥਾਂ ਨਹੀਂ ਬੜਾ ਨੂੰ।
ਤੁਸੀਂ ਦੇਖ ਸਕਦੇ ਹੋ। ਐ ਰਾਜੀ ਸਮੀ ਪੜੀ ਵੀ ਆ। ਫੇਸ ਕੁਆਲਿਟੀ ਇਹਦੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਐਂਡ ਇੱਕ ਨੰਬਰ। ਮਿਲਕ ਵੇਨਸ ਤੁਹਾਨੂੰ ਦੁਬਾਰਾ ਤੋਂ ਚੈੱਕ ਕਰਾ ਰਹੇ ਹੋ, ਤੁਸੀਂ ਦੇਖ ਸਕਦੇ ਹੋ।
ਫੁੱਲ ਸਾਈਜ਼ ਦੀਆਂ ਬੈੜਾਂ ਨੇ, ਕੋਈ ਵੀ ਵੀਰ ਐ ਮੰਨ ਕੇ ਲੈ ਵੀ ਛੋਟੀਆਂ ਨਹੀਂ ਆ।
ਹਾਂਜੀ ਹਾਂਜੀ,
ਹਾਂ, ਦੁੱਧ ਇਹ ਵੀ ਬਈ ਐ ਮੰਨ ਕੇ ਤੀਹ ਤੋਂ ਪਲੱਸ ਆਰਾਮ ਨਹੀਂ ਖੁੱਲਾ ਦੁੱਧ ਬੈਠ ਪਾਊਗੀ।
ਠੀਕ ਹੈ ਜੀ। ਇਹਦਾ ਮੁੱਲ ਕੀ ਕਰਦੇ ਹਾਂ ਆਪਾਂ?
ਜੇ ਆਪਾਂ ਮੁੱਲ ਨਹੀਂ ਵੀਰੇ ਕਰਨਾ, ਮੁੱਲ ਦਾ ਲੋਕਾਂ ਮੂੰਹ ਫਿਰ ਡੇਢ ਕਰਾ ਲਾ ਜਾਂ ਇੱਕ ਸੱਤਰ ਕਰਾ ਲਾ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਇਹ ਬੈਠ ਦੇ ਦਾਂਗੇ ਆਪਾਂ, ਇੱਕ ਪੰਦਰਾਂ ਦੀ ਬਈ।
ਠੀਕ ਹੈ ਜੀ, ਠੀਕ, ਸਿਰਫ ਇੱਕ ਲੱਖ ਪੰਦਰਾਂ।
ਦੁੱਧ ਤੀਹ ਤੋਂ ਪਲੱਸ ਹੀ ਇਹ ਦੂਗੀ ਆਰਾਮ ਨਾਲ ਖੁੱਲਾ।
ਠੀਕ ਹੈ ਜੀ। ਦੁੱਧ ਤੀਹ ਤੋਂ ਪਲੱਸ। ਬਣਤਰ ਵਗੈਰਾ ਤੁਸੀਂ ਦੇਖ ਸਕਦੇ ਹੋ, ਬੋਡੀ weight ਬਹੁਤ ਜ਼ਿਆਦਾ ਹੈ।
ਹੋਰ ਵੀ ਆਨਲਾਈਨ ਸੌਦਾ ਕਰਦਾ ਪੰਜਾਂ ਵੜਾਂ ਦਾ ਹਨਾ, ਕੋਈ ਐ ਮੰਨ ਕੇ ਨਾ ਕਰੇ ਵੀਰੇ ਛੋਟੀ ਹੈਗੀ, ਜੇ ਛੋਟੀ ਹੋਊਗੀ ਆਪਾਂ ਵਾਪਸੀ ਵੀ ਹੋਊਗੀ ਆਪਣੀ।
ਅੱਛਾ ਜੀ, ਠੀਕ ਹੈ,
ਹੋਰ ਦੱਸ, ਜਿਹੜਾ ਵਧੀਆ ਫੁੱਲ ਸਾਈਜ਼ ਦੀਆਂ ਵੜਾਂ ਨਹੀਂ ਆ।
ਫੁੱਲ ਸਾਈਜ਼ ਦੀਆਂ ਵਹਿੜਾਂ ਹੈਗੀਆਂ। ਠੀਕ ਹੈ ਜੀ। ਜਿਹੜੀ ਆਪਾਂ ਅਗਲੇ ਨੰਬਰ ਤੇ ਆ ਗਈ ਜੀ।
ਜਰਸੀ ਹੈ ਵੀਰੇ, ਐ ਮੰਨ ਕੇ ਚੱਲੇ ਦਸ ਦਿਨ ਪੈਂਡਿੰਗ ਨੇ, ਤੇ ਦੁੱਧ ਨੇ ਮੰਨ ਕੇ ਚੱਲ ਵੀ ਵੀਹ ਕਿਲੋ ਪਲੂਣੇ ਦੁੱਧ ਦਿੱਤਾ ਇਹਨੇ, ਵੀਹ ਕਿਲੋ ਬਈ।
ਠੀਕ ਹੈ ਜੀ, ਵੀਹ ਕਿਲੋ ਪਲੂਣ।
ਇਹ ਦਸ ਦਿਨ ਪੈਂਡਿੰਗ ਪੈਣੇ, ਕਿਉਂਕਿ ਰੈਡ ਰੂਟ ਬਣਾਉਣਾ ਸਟਾਰਟ ਹੀ ਕੀਤਾ ਬੈਠ ਅਜੇ, ਆਪਣਾ ਦਿਖਾਉਣ ਦਾ ਇਰਾਦਾ ਨਹੀਂ ਸੀ ਅਜੇ ਤਾਂ, ਤੇ ਵੀ ਚੱਲ ਕੋਈ ਗੱਲ ਨੀ, ਵੀਡੀਓ ਬਣਾਉਣੇ ਵਿੱਚ ਦਿਖਾ ਦਿੰਦੇ ਆ, ਕਈ ਵਾਰ ਵੀਰਾਂ ਦਾ ਵੀ ਕੱਚੀ ਸਾਂਭ ਲੈਂਦੇ ਹੈਗੇ।
ਮਿਲਕ ਵੇਨਸ ਵਗੈਰਾ ਤੁਸੀਂ ਇਹਦੀਆਂ ਵੀ। ਠੀਕ ਹੈ ਜੀ। ਅੱਛਾ ਜੀ,
ਪਹਿਲਾਂ ਫੇਸ ਦੀ ਕੁਆਲਿਟੀ ਚੈੱਕ ਕਰਾ ਦੇ ਬਾਈ, ਵੀ ਕਿੱਦਾਂ ਦਾ ਫੇਸ ਲੱਗਿਆ ਵੈੜ ਨੂੰ।
ਐਨ ਇੱਕ ਨੰਬਰ। ਠੀਕ ਹੈ ਜੀ, ਜਿੰਦ ਜਾਨ ਵਾਲੀ ਆ ਪੂਰੀ।
ਦੁੱਧ ਇੱਕ ਮੰਨ ਕੇ ਚੱਲ ਵੀ ਬਾਈ ਤੇਈ ਕਿਲੋ ਖੁੱਲਾ ਖਰਾ ਦੁੱਧ ਦੇਣਾ ਬਾਈ।
ਸੋ ਫਿਟਿੰਗ ਵਾਲੇ ਲੇਵੇ ਦੇ ਵਿੱਚ ਆਈ ਲੇਵਾ ਤੁਸੀਂ ਦੇਖੋ, ਬਹੁਤ ਸੋਹਣਾ ਲੱਗਿਆ ਹੋਇਆ ਤੇ ਥਣ ਵੀ
ਫੇਸ ਫੂਸ ਕੁਆਲਿਟੀ ਹੋਰ ਬਾਈ, ਐ ਮੰਨ ਕੇ ਯਾਰ ਬਰੀਡ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਣਾ ਕਿਸੇ ਨਾਲ, ਠੀਕ ਹੈ ਨਾ?
ਐਨ ਸਹੀ ਗੱਲ ਹੈ।
ਐਨ ਓਕੇ ਦੀ ਰਿਪੋਰਟ ਆ ਬਾਈ ਸਾਰੇ ਪਾਸੋਂ। ਹੱਥੀ ਚਵਾਈ ਵਾਲਾ ਥਣ ਹੈਗਾ। ਦੁੱਧ ਬਾਈ ਤੇਈ ਕਿਲੋ ਖਰਾ ਦੁੱਧ ਪਾਉਣਾ, ਕਹਿਣ ਨੂੰ ਪੱਚੀ ਕਿਲੋ ਕਹਿੰਦੀ, ਪਰ ਗਰਮੀ ਹੈਗੀ।
ਗਰਮੀ, ਹਾਂਜੀ
ਆਪਾਂ ਕਹਿੰਦੇ ਵੀ ਗਰਮੀ ਨਹੀਂ ਮੰਨਦੀ, ਮੰਨਦੀ ਇਹ ਵੀ ਜਾਨਵਰ ਗਰਮੀ ਆ, ਪਰ ਐ ਐਚ ਐਫ ਨਾਲ ਡਿਫਰੈਂਸ ਹੁੰਦਾ ਇਹਨਾਂ ਦਾ ਵੀ ਐ ਮੰਨ ਕੇ ਫੈਟ ਫੂਡ ਦੇ ਹਨਾ, ਤੇ ਦੁੱਧ ਦੀ ਕੁਆਲਿਟੀ ਵੀ ਵਧੀਆ ਹੁੰਦੀ ਹੈਗੀ।
ਹਾਂਜੀ,
ਗਰਮੀ ਦਾ ਬਈ ਸਭ ਹੀ ਮੰਨਦਾ, ਗਰਮੀ ਦਾ ਆਪਾਂ ਵੀ ਮੰਨਦੇ ਹੈਗੇ।
ਇਹ ਗਰਮੀ, ਸਹੀ ਗੱਲ ਹੈ।
ਐ ਮੰਨ ਕੇ ਆਪਾਂ ਵੀ ਏਸੀ ਥੱਲੇ ਭੱਜਣ ਨੂੰ ਫਿਰਦੇ ਹੈਗੇ ਵੀ ਏਸੀ ਥੱਲੇ ਬਈਏ, ਪਰ ਐ ਵੀ ਗਰਮੀ ਐਚ ਐਫ ਨਾਲੋਂ ਘੱਟ ਮੰਨਦੀ ਹੈ ਵੀ ਥੋੜੇ ਪੱਠੇ ਨਾਲ ਰੱਜ ਜਾਂਦਾ ਜਾਨਵਰ।
ਹਾਂਜੀ ਹਾਂਜੀ। ਸੋ ਤੁਸੀਂ ਹੂੰ ਬੋਡੀ weight ਵਗੈਰਾ ਤੁਸੀਂ ਦੇਖ ਸਕਦੇ ਹੋ। ਇਹਦਾ ਮੁੱਲ ਕੀ ਕਰਦੇ ਹਾਂ ਜੀ ਆਪਾਂ?
ਮੁੱਲ ਨਹੀਂ ਵੀਰੇ ਕਰਨਾ ਹੈਗਾ, ਬਸ ਲੈਣ ਦੇਣੀ ਆ, ਬਾਨਵੇਂ ਹਜ਼ਾਰ ਦੀ ਵੈੜ ਦੇਣੀ ਹੋਈ ਹੈ ਜੀ, ਬਾਨਵੇਂ ਹਜ਼ਾਰ ਦੀ।
ਬਾਨਵੇਂ ਹਜ਼ਾਰ ਦੀ ਬੈਡ। ਠੀਕ ਹੈ ਜੀ।
ਹਾਂ,
ਸੋ ਤੁਸੀਂ ਦੇਖ ਸਕਦੇ ਹੋ ਫਿਟਿੰਗ ਵਾਲੇ ਦੇ ਵਿੱਚ। ਠੀਕ ਹੈ ਜੀ। ਜਿਹੜੀ ਆਪਾਂ ਅਗਲੇ ਨੰਬਰ ਤੇ ਦੇਖ ਰਹੇ ਹਾਂ ਜੀ।
ਇਹ ਭਾਈ ਜਰਸੀ ਦਾ ਕ੍ਰਾਸ ਹੈ, ਐਚ ਐਫ ਦੇ ਪੇਟੋਂ ਹੀ ਹੈ, ਫੁੱਲ ਸਾਈਜ਼ ਆ ਤਾਂ ਇਹ ਐਚ ਐਫ ਜਿੱਡੀ ਹੈਗੀ।
ਠੀਕ, ਹਾਂਜੀ।
ਐ ਮੰਨ ਕੇ ਚੱਲ ਕੱਲ ਦੀ ਸੂਈ ਹੈਗੀ, ਸੋਲਾਂ ਸਤਾਰਾਂ ਕਿਲੋ ਬੋਲੀ ਹੁਣ ਸਟਾਰਟ ਤੋਂ ਤਿਆਰ ਹੈਗੀ
ਸੋ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ ਇੱਕ।
ਬਈ। ਐ ਮੰਨ ਕੇ ਚੋਈ ਵੀ ਹੈਗੀ ਹੁਣ ਤਾਂ ਇਹ।
ਠੀਕ ਹੈ ਜੀ।
ਹਾਂ, ਹੁਣ ਤਾਂ ਮਿਲਕਿੰਗ ਹੋਈ ਵੀ ਹੈ ਬੈੜ ਦੀ, ਤੇ ਐ ਮੰਨ ਕੇ ਹੱਥ ਦਾ ਫੜਾ ਜਾਂਦੀ ਹੈ ਬੈੜ।
ਵੇਸ ਦੇਖੋ ਤੁਸੀਂ ਐਨ।
ਦੁੱਧ ਆਰਾਮ ਨਾਲ ਤੇਈ ਚੌਵੀ ਕਿਲੋ ਖਰਾ ਦੁੱਧ ਦੇਣਾ ਬੈੜ ਨੇ, ਤੇ ਇਹਦੇ ਮਗਰ ਬੱਛਾ ਬਈ ਇਹਦੇ ਹੱਥੀ ਚ ਪਾਈ ਆ, ਠੰਡੀ ਸੀਲ ਬਥੇਰੀ।
ਠੀਕ, ਇਹਦੇ ਮਗਰ ਬੱਚਾ।
ਹੁਣ ਬੱਚੇ ਦਾ ਕਰਦੇ, ਬੱਚਾ ਅੰਦਰ ਬੈਠਾ ਹੈਗਾ।
ਠੀਕ ਹੈ ਜੀ।
ਹਾਂ, ਇਹ ਬਈ ਹਾਂ ਜਨਾਬ ਪਚਾਸੀ ਹਜ਼ਾਰ ਦੀ ਵੈੜ ਦੇਣੀ ਹੈ ਜੀ, ਪਚਾਸੀ ਦੀ।
ਤੇ ਇਹ ਹਾਂ ਨਾ ਕਿੰਨੇ? ਸਿਰਫ ਪਚਾਸੀ ਹਜ਼ਾਰ। ਠੀਕ ਹੈ ਜੀ।
ਹਾਂ, ਫੁੱਲ ਸਾਈਜ਼ ਆ, ਕੋਈ ਵੀਰ ਮੰਨ ਕੇ ਛੋਟੀ ਨਾ ਲਵੇ ਵੀ ਛੋਟੀ ਹੋਊਗੀ, ਹੱਥੀ ਚਵਾਈ ਵਾਲਾ ਥਣ ਹੈਗਾ।
ਹਾਂਜੀ, ਠੀਕ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੱਤ ਵਹਿੜਾਂ ਦਿਖਾਈਆਂ ਨੇ ਤੇ ਵੀਰ ਦਾ ਵਪਾਰ ਦਾ ਕੰਮ ਹੈ, ਅੱਠ ਹੋਰ ਆ ਰਹੀਆਂ ਨੇ ਜੀ।
ਹਾਂ, ਅੱਠ ਹੋਰ ਨੇ ਵੀਰੇ, ਪੰਦਰਾਂ ਹੋਣਗੀਆਂ, ਪੰਦਰਾਂ ਤੋਂ ਵੀਹ ਦਾ ਹੋ ਸਕਦੀਆਂ ਨੇਗੀਆਂ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਅੱਜ ਸੱਤ ਦਿਖਾਤੀਆਂ ਵੀ ਕੱਲ ਨੂੰ ਆਪਾਂ ਨੂੰ ਛੇ ਦੇਖਣ ਨੂੰ ਮਿਲਣਗੀਆਂ, ਵੀਹ ਦਾ ਵਿਸਾਖ ਹੋ ਜਾਣਗੀਆਂ ਕੱਲ ਨੂੰ ਆਪਣੇ ਕੋਲੇ।
ਜੀ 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 ਜੀ।
ਤੇ ਐ ਮੰਨ ਕੇ ਚੱਲ ਵੀ ਅੱਠ ਵੜਾਂ ਹੋਰ ਹੁੰਦੀਆਂ ਨੇ, ਪੰਦਰਾਂ ਤਾਂ ਨਾਰਮਲ ਹੀ ਹੈਗੀ।
ਕਹਿਣ ਦਾ ਭਾਵ ਕਿ ਜੇ ਕੋਈ ਵੀਰ ਆਉਂਦਾ ਹੈਗਾ, ਉਹਨੂੰ ਬੈੜ ਮਿਲੂਗੀ, ਐ ਨਹੀਂ ਹੋਊਗੀ।
ਮਿਲੂਗੀ ਬਈ। ਐ ਮੰਨ ਕੇ ਚੱਲ ਵੀ ਐਚ ਐਫ ਬੰਨਿਓ ਜੇ ਕੋਈ ਵੀਰ ਲੈਣ ਆ ਗਿਆ, ਐਚ ਐਫ ਬੰਨਿਓ ਨਹੀਂ ਮੁੜਦਾ ਹੈਗਾ। ਤੇ ਇੱਕ ਗੱਲ ਹੋਰ ਵੀ, ਆਪਣੇ ਕੋਲ ਟੌਪ ਕਲਾਸ ਐਰ ਸਰ ਆ ਰਹੀ ਆ, ਆਪਾਂ ਜਿਹੜੀ ਫਾਰਮ ਚ ਲਈ ਹੈਗੀ, ਜਿਹੜਾ ਨਗੀਨੇ ਦੇਖਣ ਨੂੰ, ਉਹ ਵੀ ਸੌ ਪਰਸੈਂਟ ਆਪਾਂ ਕੱਲ ਨੂੰ ਸਪੈਸ਼ਲ ਉਹਦੀ ਕੱਲੀ ਦੀ ਵੀਡੀਓ ਪਾਈ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਵਾਰ ਆਪਦਾ ਐਡਰੈਸ ਬੋਲ ਦਿਓ ਤੇ ਮੋਬਾਈਲ ਨੰਬਰ ਬੋਲ ਦਿਓ।
ਐਡਰੈਸ ਬਾਈ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਤੇ ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਸੋ ਦੋਸਤੋ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।